ਸਿਆਣੇ ਸਹੀ ਕਹਿੰਦੇ ਨੇ ਕਿ ਅੱਜ ਕੱਲ੍ਹ ਕਿਸੇ ਨੂੰ ਵੀ ਮਾੜਾ ਬੋਲਣ ਦਾ ਸਮਾਂ ਨਹੀਂ ਰਿਹਾ। ਦੇਖੋ, ਵੀਡੀਓ ਇੰਟਰਨੈਟ ਤੇ ਵਾਇਰਲ ਹੋ ਰਹੀ ਹੈ ਜੋ ਜਲੰਧਰ ਦੇ Chunmun mall ਦੇ ਬਾਹਰ ਦੀ ਦੱਸੀ ਜਾ ਰਹੀ ਹੈ, ਜਿੱਥੇ ਕਿ ਇੱਕ ਬੰਦਾ ਵਾ ਜਿਹੜੇ ਕਾਲੀ ਗੱਡੀ ਚ ਉਤਰਦਾ, ਪੇ ਪੁੱਤ ਦੱਸੇ ਜਾ ਰਹੇ ਨੇ। ਉਹ ਪਹਿਲਾਂ ਇੱਕ ਮੁੰਡੇ ਨੂੰ ਰੱਜ ਕੇ ਬੁਰੀ ਤਰ੍ਹਾਂ ਨਾਲ ਕੁੱਟਦੇ ਨੇ, ਲੇਕਿਨ ਬਾਅਦ ਚੋਂ ਮੰਜ਼ਰ ਜੋ ਕੁਝ ਹੁੰਦਾ ਹੈ ਦੇਖ ਕੇ ਹਰ ਕੋਈ ਹੈਰਾਨ ਹੋ ਜਾਂਦਾ ਹੈ। ਮੁੰਡਾ ਵੀ ਦੇਖੋ ਫੋਨ ਕਰਦਾ ਹੈ ਤੇ ਪੰਦਰਾਂ ਤੋਂ ਵੀਹ ਮੁੰਡੇ ਉੱਥੇ ਸੱਦ ਲੈਂਦਾ ਹੈ ਤੇ ਪੇ ਪੁੱਤ ਦਾ ਜੋ ਹਸ਼ਰ ਕਰਦੇ ਨੇ, ਪਿੱਠ ਤੇ ਲਾਸ਼ਾਂ ਪਾ ਦਿੰਦੇ ਨੇ। ਤਸਵੀਰਾਂ ਹੈਰਾਨ ਕਰ ਦੇਣ ਵਾਲੇ ਜਲੰਧਰ ਤੋਂ ਸਾਹਮਣੇ ਨੇ, ਜਿੱਥੇ ਕਿ ਕਾਨੂੰਨ ਵਿਵਸਥਾ ਤੇ ਸਵਾਲ ਖੜੇ ਹੁੰਦੇ ਨਜ਼ਰ ਆ ਰਹੇ ਨੇ ਕਿ ਪੁਲਿਸ ਦਾ ਲੋਕਾਂ ਨੂੰ ਖੌਫ ਨਹੀਂ ਰਿਹਾ। ਸੋ ਕੀ ਕਹਿਣਾ ਚਾਹੁੰਦੇ ਹੋ, ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰੋ। ਤਸਵੀਰਾਂ ਇੰਟਰਨੈਟ ਤੇ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀਆਂ ਨੇ। ਅੱਗੇ ਜੋ ਕੁਝ ਸੀਨ ਸਾਹਮਣੇ ਤੁਸੀਂ ਦੇਖੋਗੇ, ਦੇਖ ਕੇ ਹੈਰਾਨ ਹੋ ਜਾਵੋਗੇ। ਪਹਿਲਾਂ ਤਾਂ ਪਹਿਲਾਂ ਵਾਲਾ ਸੀਨ ਦੇਖੋ, ਜਿਹਦੇ ਵਿੱਚ ਪੇ ਪੁੱਤ ਮਿਲ ਕੇ ਬਲੈਕ ਕਲਰ ਦੀ ਗੱਡੀ ਦੇ ਵਿੱਚ ਉਤਰਦੇ ਨੇ ਤੇ ਇੱਕ ਮੁੰਡੇ ਨੂੰ ਰੱਜ ਕੇ ਬੁਰੀ ਤਰ੍ਹਾਂ ਨਾਲ ਕੁੱਟਦੇ ਨੇ। ਕਿਸੇ ਗੱਲ ਨੂੰ ਲੈ ਕੇ ਬਹਿਸ ਹੁੰਦੀ ਹੈ, ਸੋ ਕੱਪੜੇ ਪਾੜ ਦਿੱਤੇ ਜਾਂਦੇ ਨੇ, ਜਿਸ ਤੋਂ ਬਾਅਦ ਬੰਦਾ ਵੀ ਢੀਠ ਬਣ ਕੇ ਉੱਥੇ ਉਹਨਾਂ ਨੂੰ ਜਾਣ ਨਹੀਂ ਦਿੰਦਾ, ਕਿਉਂਕਿ ਉਹ ਵੇਟ ਕਰ ਰਿਹਾ ਹੁੰਦਾ ਹੈ, ਉਹਨੇ ਫੋਨ ਕੀਤਾ ਹੁੰਦਾ, ਪੰਦਰਾਂ ਤੋਂ ਵੀਹ ਮੁੰਡੇ ਸੱਦੇ ਹੁੰਦੇ ਨੇ। ਜਿਸ ਤੋਂ ਬਾਅਦ ਗੱਡੀ ਭਰ ਕੇ ਮੁੰਡਿਆਂ ਦੀ ਆਉਂਦੀ ਹੈ, ਪੰਦਰਾਂ ਤੋਂ ਵੀਹ ਮੁੰਡੇ, ਤੇ ਬੈਲਟਾਂ ਲਾ ਲੈਂਦੇ ਨੇ, ਬੈਲਟਾਂ ਪੇ ਪੁੱਤ ਦੇ ਲਾਸ਼ਾਂ ਪਾ ਦਿੰਦੇ ਨੇ ਪਿੱਠ ਤੇ। ਸੋ ਤਸਵੀਰਾਂ ਕਾਫੀ ਹੈਰਾਨ ਕਰ ਦੇਣ ਵਾਲੇ ਜਲੰਧਰ ਤੋਂ ਸਾਹਮਣੇ ਆਏ ਨੇ, ਜਿੱਥੇ ਕਿ ਪ੍ਰਸ਼ਾਸਨ ਤੇ ਵੀ ਸਵਾਲ ਖੜੇ ਹੁੰਦੇ ਨੇ ਕਿ ਪੁਲਿਸ ਵਾਲੇ ਆਖਿਰ ਕੀ ਕਰ ਰਹੇ ਨੇ। ਇੰਨਾ ਮੰਜ਼ਰ ਦੇਖੋ, ਘੱਟੋ ਘੱਟ ਅੱਧਾ ਘੰਟਾ ਹੋ ਗਿਆ ਉਹ ਵੀਡੀਓ ਬਣਾਉਂਦੇ ਨੂੰ, ਲੇਕਿਨ ਕੋਈ ਪੁਲਿਸ ਵਾਲਾ ਉੱਥੇ ਮੌਕੇ ਤੇ ਨਹੀਂ ਪਹੁੰਚਿਆ। ਤਨਖਾਹਾਂ ਵਿਹਲੀਆਂ ਲੈਣ ਵਾਲੇ ਪੁਲਿਸ ਵਾਲੇ ਕੰਮ ਨਹੀਂ ਕਰ ਰਹੇ। ਆਖਿਰ ਪ੍ਰਸ਼ਾਸਨ ਕਰ ਕੀ ਰਿਹਾ? ਮਾਹੌਲ ਕਿਹੋ ਜਿਹਾ ਜਲੰਧਰ ਦਾ ਬਣਦਾ ਜਾ ਰਿਹਾ? ਪੁਲਿਸ ਤੇ ਵੀ ਸਵਾਲੀਆ ਨਿਸ਼ਾਨ ਜ਼ਰੂਰ ਖੜੇ ਹੁੰਦੇ ਨੇ ਕਿ ਉੱਥੇ ਤੇ ਜਿਹੜਾ ਵੀ ਥਾਣਾ ਲੱਗਦਾ ਵੈ, ਉੱਥੇ ਦੇ ਪੁਲਿਸ ਵਾਲੇ ਮੌਕੇ ਤੇ ਕਿਉਂ ਨਹੀਂ ਪਹੁੰਚੇ, ਕਿਉਂਕਿ ਕਾਫੀ ਭੀੜ ਇਕੱਠੀ ਹੋਈ ਹੈ। ਅੱਗੇ ਜੋ ਕੁਝ ਤਸਵੀਰਾਂ ਸਾਹਮਣੇ ਆਉਂਦੀਆਂ ਨੇ, ਦੇਖ ਕੇ ਹਰ ਕੋਈ ਹੈਰਾਨ ਹੋ ਜਾਂਦਾ ਹੈ। ਤੁਸੀਂ ਵੀ ਦੇਖੋ ਪੂਰੀ ਵੀਡੀਓ ਤੇ ਕੁਝ ਤਸਵੀਰਾਂ ਅਸੀਂ ਬਲਰ ਕੀਤੀਆਂ ਨੇ ਕਿਉਂਕਿ ਉਹ ਤਸਵੀਰਾਂ ਦਿਖਾ ਨਹੀਂ ਸਕਦੇ। ਸੋ ਵੀਡੀਓ ਦੇਖ ਕੇ ਸ਼ੇਅਰ ਜ਼ਰੂਰ ਕਰ ਦਿਓ, ਪੇਜ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਿਓ, ਵੀਡੀਓ ਨੂੰ ਫਟਾਫਟ ਲਾਈਕ ਕਰ ਦਿਓ।
ਆ ਵੱਜੀ, ਆ ਵੱਜੀ, ਆ ਵੱਜੀ, ਆ ਵੱਜੀ, ਆ ਵੱਜੀ, ਆ ਸਹੀ ਵੱਜੀ ਆ।
ਕਿਹਨੇ ਬੁਲਾਇਆ? ਕਿਹਨੇ ਬੁਲਾਇਆ? ਕਿਹਨੇ ਬੁਲਾਇਆ?
ਇਹ ਤੇ ਜਾ ਕੇ ਸ਼ੀਸ਼ਾ ਤੋੜਦੇ ਸਾਲੇ ਦਾ।
ਮੋਟੇ ਨੇ ਪਹਿਲਾਂ ਉਹਨੂੰ ਕੁੱਟਿਆ ਆ।
ਆਹੋ।
ਇਹ ਮੋਟੇ ਨੇ ਨਾ ਪਹਿਲਾਂ ਉਹਨੂੰ ਕੁੱਟਿਆ ਸੜਕ ਦੇ ਵਿੱਚ।
ਹਾਂ, ਤਾਂ ਹੀ ਤਾਂ ਅਗਲਾ ਜਾਣ ਨਹੀਂ ਦਿੰਦਾ।
ਹਾਂ।
ਮੈਂ ਤੇ ਗੇਟ ਦਰਵਾਜ਼ੇ ਦਰੂਜੇ ਭੰਨ ਦੇਣੇ ਸਾਰੇ।
ਉਹਨੇ ਆਪਣੀ ਗੱਡੀ ਤੇ ਸ਼ੀਸ਼ਾ ਤੋੜ ਲਿਆ। ਉਹ ਵਿਚਾਰੀ ਲੇਡੀਜ਼ ਵਿਚਾਰੀ ਕਿੰਨੀ ਉਹ ਘਬਰਾਈ ਹੋਈ ਸੀ। ਉਹਦੇ ਨਾਲ ਹੋਣੀ ਆ ਉਹ।
ਆ ਗਿਆ ਸਰਦਾਰ ਹੁਣ।
ਸਰਦਾਰ ਸਰਦਾਰ ਹੋਈ ਮੋਨਾ।
ਨਹੀਂ, ਉਹ ਜਿਹੜਾ ਆਇਆ ਉਹ
ਸਲਾਹ ਜੀ ਕਰਾਉਣ ਆਇਆ ਵਾ।
ਕੋਚ ਵੀ ਹੋ ਗਿਆ ਅੱਗੇ।
ਕੱਪੜੇ ਦੋਨਾਂ ਦੇ ਇੱਕ ਦੂਜੇ ਦੇ ਫਾੜੇ ਹੋਏ ਆ।
ਉਹ ਫੋਨ ਕਰਨ ਦਿਆ ਉਹਨੂੰ। ਕਿੰਨੀ ਚਿਰ ਨੂੰ ਜੇ ਆ ਗਏ ਮੁੰਡੇ, ਉਹਨਾਂ ਨੇ ਛੱਡਣਾ ਨਹੀਂ, ਇੱਥੇ ਕੰਮ ਹੋ ਗਿਆ।
ਸਾਲਾ ਤਾਂ ਵੀ ਭੈਣ ਚੋ।
Hello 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 hello.
ਮਾਰਤਾ ਹੀ ਉਹ ਮਾਰਤਾ ਹੀ ਮੋਟਾ ਮੋਟਾ ਗਿਆ। ਉਹ ਬੈਟਾ ਮਾਰਨ ਡਈ।
ਮਾਰੂ ਗਈ ਹੁਣ ਉਹਦੇ ਬੰਦੇ ਆ ਗਏ ਆ।
ਮੁੰਡਾ ਵੀ ਮੁੰਡਾ ਹੀ ਫੜ ਲਿਆ ਉਹਨਾਂ ਨੇ।
ਛੱਡਣਾ ਹੀ ਹੈ।
ਉਹ ਭੈਣ ਵਿਚਾਰੇ ਨੂੰ।
ਉਹਨੇ ਵਿਚਾਰੇ ਨੇ ਕੀ, ਪਹਿਲਾਂ ਉਹਨੇ ਵੀ ਬੜਾ ਝੱਲਿਆ ਕਹਿੰਦੇ,
ਓਏ ਹੋਏ ਹੋਏ ਹੋਏ, ਬਹੁਤ ਮਾਰਤਾ ਆ, ਬਹੁਤ ਮਾਰਿਆ ਉਹਨੇ, ਉਹ ਲੰਮੇ ਪਾਤਾ ਉਹਨੂੰ।
ਉਹਨੇ ਵੀ ਚੰਗੇ ਏਦਾਂ ਹੀ ਮਾਰਿਆ ਵਾ, ਤਾਂ ਮਾਰਦੇ ਪਏ ਆ।
ਗਲਤ ਗੱਲ ਆ ਨਾ ਚੱਲ।
ਗਲਤ ਗੱਲ ਕੀ, ਪਹਿਲਾਂ ਨਾ ਮਾਰਦਾ ਉਹ ਸਾਲਾ।
ਉਹ ਮੁੰਡੇ ਨੂੰ ਕੱਢ ਲਿਆ ਬਾਹਰ।
ਤੇ ਕੱਢ ਕੇ ਲਿਆਓਗੇ, ਉਹ ਵੀ ਤਾਂ ਭੁੱਤਰਿਆ ਪਿਆ ਸੀ ਉਦੋਂ, ਮਾਰਦਾ ਹੀ ਸੀਗਾ।
ਹਾਏ ਹਾਏ,
ਨਹੀਂ ਠੀਕ ਹੈ ਮੈਡਮ, ਹਾਏ ਹਾਏ ਕਾਦੀ, ਜਦੋਂ ਅਗਲਾ ਅੱਧਾ ਗੱਲ ਕਰਦਾ ਸੀ ਉਦੋਂ ਹੀ ਗੱਲ ਕਰ ਲੈਂਦਾ, ਮਾਰਿਆ ਕਿਉਂ ਸੀ ਉਹਨੇ ਲੰਮੇ ਪਾ ਪਾ?
ਉਹਨੂੰ ਵੀ ਕੁੱਟਣ ਗਿਆ, ਮੁੰਡੇ ਨੂੰ ਵੀ ਕੁੱਟਣ ਗਿਆ ਬੰਦੇ ਪਿੱਛੇ।
ਉਹ ਦੁਕਾਨ ਦੇ ਅੰਦਰ ਵੜ ਗਿਆ ਨਾ।
ਲਾਸ਼ਾਂ ਪਾਤੀਆਂ ਉਹਦੇ ਮੁੰਡੇ ਦੀ।
ਜੇ ਉਹਦੇ ਵੀ ਬੰਦੇ ਆ ਜੂਗੇ ਤਾਂ ਫਿਰ ਸੜਕ ਤੇ ਜਾਮ ਹੋਊਗਾ, ਹੋਰ ਕੀ ਹੋਊਗਾ।
ਉਹ ਲੈ, ਉਹ ਲੈ,
ਉਹਨੂੰ ਗੁੱਸਾ ਨਾ, ਉਹਨੂੰ ਤਾਂ ਉਹਨੇ ਕੁੱਟਿਆ ਸੀ, ਉਹ ਨਾ ਹੀ ਲਿਆ ਤਾਂ ਉਹ ਖਿਜਿਆ ਖਿੱਜ ਗਿਆ। ਹੁਣ ਬੰਦੇ ਆ ਗਏ ਤਾਂ ਅਗਲੇ ਨੇ ਸ਼ੇਰ ਬਣਨਾ ਹੀ ਆ। ਆਪਣੇ ਬੰਦੇ ਦੇ ਕੇ ਕੌਣ ਨਹੀਂ ਸ਼ੇਰ ਬਣਦਾ।
ਉਹ ਕੁੜੀ ਰੋਣ ਡਈ ਉੱਥੇ, ਉਹ ਦੇਖੋ, ਉਹ ਸਾਹਮਣੇ ਉਹਦੀ ਘਰਦਿਆਂ ਚੋਂ ਹੀ ਆ ਕਿਸੇ ਦੀ ਕੁੜੀ, ਉਹ ਵੀ ਬੁਲਾਉਂਦੀ ਹੋਣੀ ਕਿਸੇ ਨੂੰ।
ਉਹ ਵੀ ਉਹ ਹਜੇ ਵੀ ਹਜੇ
ਹੱਲੇ ਵੀ ਉਹਨੇ ਕੁੱਟਣਾ ਆ ਹੱਲੇ। ਉਹ ਲੈ, ਬ- ਬਸ ਬਸ, ਉਹਦਾ ਸ਼ਾਂਤ ਨਹੀਂ ਹੋਇਆ।
ਉਹਦਾ ਗੁੱਸਾ ਨਹੀਂ ਸ਼ਾਂਤ ਹੋ ਰਿਹਾ ਨਾ।
ਇਹ ਇਹ ਉਹ ਦੇਖੋ, ਉਹ ਦੇਖੋ, ਉਹ ਵੀ ਬੈਲਟਾਂ ਮਾਰਨ ਡਿਆ।
ਉਹ ਵੀ ਆ ਗਏ।
ਲਿਆ ਉਹਨੂੰ ਵੀ ਕੱਢ ਕੇ ਬਾਹਰ।
ਓਏ ਹੋਏ, ਉਹਦੇ ਮੁੰਡੇ ਨੂੰ ਵੀ ਕੁੱਟਣ ਡੇ। ਗਲਤ ਗੱਲ ਆ, ਪਿਓ ਪੁੱਤ ਤੇ ਇੰਨੇ ਜਣੇ ਨਹੀਂ ਪੈਣੇ ਚਾਹੀਦੇ।
ਤੇ ਉਹਨਾਂ ਨੇ ਵੀ ਤਾਂ ਪੇ ਪੁੱਤ ਨੇ ਮਾਰਿਆ ਸੀਗਾ ਮੈਡਮ, ਲੰਮੇ ਪਾ ਕੇ ਜਦੋਂ ਕੁੱਟਿਆ ਵਾ ਤਾਂ ਗੁੱਸਾ ਹੈਗਾ ਨਾ ਉਹਨਾਂ ਦਾ ਜਿਹੜਾ ਉਹਨਾਂ ਨੂੰ ਕੁੱਟਣ ਡਿਆ।
ਹੂੰ, ਉਹਦੇ ਸਿਰ 'ਚ ਮਾਰਿਆ, ਉਹ ਦੇਖੋ, ਉਹਨੇ ਵਾਲ ਪੁੱਟੇ ਹੋਏ ਉਹਦੇ ਮੁੰਡੇ ਦੇ।
ਵਿਚਾਰਾ ਰੋਣ ਡਿਆ ਹਾਏ ਹਾਏ।
ਫੋਨ ਕਰਿਓ ਨੀਚੇ ਕਿ ਵੋਲਿਊਮ ਘੱਟ ਕਰੋ। ਇਹ ਪਾਗਲ ਹੋਏ ਆ ਸਾਰੇ ਇਹ। ਲੈ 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 ਲੈ।
ਲੈ, ਕੱਲਾ ਕੱਲਾ ਦੱਸ ਕੁੱਟਣ ਡਿਆ ਉਹਨੂੰ।
ਉਹਦਾ ਭਰਾ ਹੋਣਾ ਨਾ ਉਹ।
ਭਰਾ ਦਾ ਏਦਾਂ ਥੋੜੀ ਮਾਰਦਾ ਜਾਏ ਅਗਲੇ ਨੂੰ ਲੈ ਕੇ।
ਤੇ ਹੁਣ ਤੈਨੂੰ ਕੋਈ ਕੁੱਟੇਗਾ, ਤੇਰਾ ਭਰਾ ਆਏਗਾ।
ਉਹ ਫੇਰ ਜਦੋਂ ਉਹਨੂੰ ਕੱਲੇ ਨੂੰ ਉਹਨੇ ਢਾਇਆ ਤਾਂ ਗੁੱਸਾ ਹੈਗਾ ਹੀ ਆ।
ਯਾਰ ਨੇ ਹੱਥੇ ਨੂੰ ਨਹੀਂ ਨਾ ਕੁੱਟਣਾ ਚਾਹੀਦਾ, ਉਹ ਤੇ ਪੂਰਾ ਟੱਬਰ ਆ ਗਿਆ ਇਕੱਠਾ ਹੋ ਕੇ।
ਉਹ ਉਹ ਚੱਲੀ ਮੈਡਮ।
ਹਾਏ ਹਾਏ।
ਉਹ ਵੇ।
ਹੈਲੋ।
ਭਾਈ ਵੋਲਿਊਮ ਘੱਟ ਕਰਿਓ ਕਹਿੰਦੇ।
ਬੈਲਟਾਂ ਮਾਰੀਆਂ ਲੱਗਦਾ, ਲਾਸ਼ ਪੈ ਗਈ ਵਿਚਾਰੇ ਦੀ।
ਬਹੁਤ ਲਾਸ਼ਾਂ ਪਾਤੀਆਂ ਨੇ ਮਾਰ ਮਾਰ ਕੇ ਬੈਲਟਾਂ ਦੀਆਂ।
ਪਿਆਰ ਕਰਨਾ ਜਾਂ ਛੁਡਵਾਉਣਾ, ਵਸ਼ੀਕਰਨ, ਲਵ ਮੈਰਿਜ, ਪ੍ਰੇਮੀ ਨੂੰ ਮਨਾਉਣਾ, ਘਰ ਵਾਲੇ ਮਨਾਉਣਾ, ਪਤੀ ਪਤਨੀ ਵਿੱਚ ਝਗੜਾ, ਆਪਸੀ ਅਣਬਣ, ਸੱਸ ਨੂੰਹ ਦਾ ਝਗੜਾ, ਕਿਸੇ ਦਾ ਬੇਟਾ ਕਿਸੇ ਦੂਸਰੇ ਦੇ ਕਹਿਣੇ 'ਚ ਹੈ ਜਾਂ ਕਿਸੇ ਦੀ ਬੇਟੀ ਕਿਸੇ ਦੂਸਰੇ ਦੇ ਕਹਿਣੇ 'ਚ ਹੈ, ਪ੍ਰੇਮੀ ਪ੍ਰੇਮਿਕਾ 'ਚ ਅਣਬਣ, ਵਿਦੇਸ਼ ਯਾਤਰਾ, ਲਾਟਰੀ ਸਪੈਸ਼ਲਿਸਟ, ਕਿਸੇ ਵੀ ਸਮੱਸਿਆ ਦੇ ਲਈ ਫੋਨ ਕਰੋ। ਹਰ ਸਮੱਸਿਆ ਦਾ ਸਮਾਧਾਨ ਸਿਰਫ ਤਿੰਨ ਘੰਟੇ ਵਿੱਚ। ਵਿਸ਼ਵ ਪ੍ਰਸਿੱਧ ਬਾਬਾ ਹਰਦੀਪ ਜੀ ਗੋਲਡ ਮੈਡਲਿਸਟ ਨੂੰ ਫੋਨ ਕਰੋ, ਜਿਨ੍ਹਾਂ ਦਾ ਨੰਬਰ ਹੈ ਪਚਾਨਵੇਂ ਜ਼ੀਰੋ ਬਾਰਾਂ ਚੁਰਾਸੀ ਸੱਤ ਸੌ ਤਰਵੰਜਾ। ਤੇ ਦੇਰ ਕਿਸ ਗੱਲ ਦੀ, ਹੁਣੇ ਬਾਬਾ ਹਰਦੀਪ ਜੀ ਨੂੰ ਕਾਲ ਲਗਾਓ, ਸਮਾਧਾਨ ਪਾਓ, ਜਿਨ੍ਹਾਂ ਦਾ ਨੰਬਰ ਹੈ ਪਚਾਨਵੇਂ ਜ਼ੀਰੋ ਬਾਰਾਂ ਚੁਰਾਸੀ ਸੱਤ ਸੌ ਤਰਵੰਜਾ। ਜੀ ਹਾਂ।